ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰੂ ਨਾਨਕ ਪਟਕੇ ਆ ਮਿੱਟੀ ਧੁੱਧ ਜਗ ਚਾਨਣ ਹੋਇਆ ਪਹਿਲੀ ਪਾਸ ਆਈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ 552 ਪ੍ਰਕਾਸ਼ ਪੁਰਧੀਆਂ ਆਪ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਦਾਸ ਬਲਜੀਤ ਸਿੰਘ ਸੰਧੂ ਯੂਥ ਅਕਾਲੀ ਦਲ ਕੌਮੀ ਜਨ ਸਕੱਤਰ ਹਲਕਾ ਦੇ ਨਾਨਕਪੁਰ ਮੇਰੇ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਸੁਰੂਵ ਦੀਆਂ ਸਮੂਹ ਸੰਗਤ ਦੇਸ਼ ਵਿੱਚ ਰਹਿੰਦੇ ਮੇਰੇ ਭੈਣ ਤੇ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਸਤਿਗੁਰੂ ਨਾਨਕ ਦੇਵ ਮਹਾਰਾਜੀ ਜੀ ਜਦੋਂ ਦੁਨੀਆ ਤੇ ਆਏ ਸੀ ਤੇ ਉਹਨਾਂ ਨੇ ਆਪਣੇ ਹੱਥਾਂ ਨਾਲ ਖੇਤੀ ਕੀਤੀ ਤੇਰਾ ਤੇਰਾ ਤੋਲਿਆ ਕਿਰਤ ਕੀਤੀ ਉਹਨਾਂ ਨੇ ਦੱਸਿਆ ਕਿ ਆਪਣੇ ਹੱਥਾਂ ਦੇ ਨਾਲ ਮਿਹਨਤ ਕਰਨੀ ਚਾਹੀਦੀ ਹੈ ਕਿਰਤ ਕਰਨੀ ਚਾਹੀਦੀ ਤੇ ਸੱਚ ਤੇ ਰਹਿ ਕੇ ਪੈਰਾ ਦੇਣਾ ਚਾਹੀਦਾ ਵਾ ਉਹਨਾਂ ਨੇ ਦੁਨੀਆ ਨੂੰ ਸੱਚ ਦੇ ਰਾਹ ਤੇ ਲੈਂਦਾ ਭੜਕੇ ਹੋਏ ਲੋਕਾਂ ਨੂੰ ਗੁਰੂ ਦੇ ਨਾਲ ਜੋੜਿਆ ਤੇ ਗੁਰੂ ਦੇ ਰਾਹ ਤੇ ਪਾਇਆ ਤੇ ਆਓ ਮੈਂ ਇਹ ਅਰਦਾਸ ਕਰਦਾ ਕਿ ਪੰਜਾਬ ਮੇਰਾ ਹੱਸਦਾ ਵਸਦਾ ਰਹੇ ਤੇ ਜਿੱਦਾਂ ਗੁਰੂ ਨਾਨਕ ਦੇਵ ਮਹਾਰਾਜ ਪਹਿਲਾ ਪਾਸਾ ਆਈ ਨੇ ਸੰਗਤ ਨੂੰ ਸੱਚ ਦੇ ਰਾਹ ਤੇ ਪਾਇਆ ਹੀ ਤੇ ਐਦਾਂ ਹੀ ਸੱਚ ਦੇ ਰਾਹ ਤੇ ਤੁਰਨਾ ਚਾਹੀਦਾ ਤੇ ਜਾਤ ਪਾਤ ਦੇ ਵਿੱਚ ਕੁਝ ਨਹੀਂ ਰੱਖਿਆ ਸੀ ਸਾਰੇ ਇੱਕੋ ਹੀ ਰੱਬ ਦੇ ਬੰਦੇ ਆ ਰੱਬ ਦੇ ਬਣਾਏ ਆ ਇਨੀਆਂ ਗੱਲਾਂ ਦੇ ਇਨੀਆਂ ਗੱਲਾਂ ਕਰਿਓ ਪ੍ਰਵਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੀ ਬਾਕੀ